ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 5 ਰੋਜ਼ੇ ਧਰਨੇ ਮਤਲਬ ਦਿੱਤੇ ਜਾ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਉੱਤੇ। ਇਹਦੀਆਂ ਜਿਹੜੀਆਂ ਮੰਗਾਂ ਨੇਗੀਆਂ, ਪਹਿਲਾਂ Punjab ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਕੁਝ ਉਹ ਲਾਗੂ ਕਰਾਉਣ ਲਈ, ਕੁਝ ਮੰਗਾਂ ਨਵੀਆਂ ਮਨਾਉਣ ਲਈ, ਜਿਵੇਂ ਕਰਜ਼ਿਆਂ ਵਾਲੀ ਗੱਲ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਾਉਣ ਲਈ, ਖੇਤੀ ਨੀਤੀ ਹੈ ਜਿਹੜੀ ਉਹ ਕਿਸਾਨਾਂ ਪੱਖੀ ਹੋਣੀ ਚਾਹੀਦੀ ਹੈਗੀ। ਜਿਹੜੇ 60-60 ਸਾਲ ਦੇ ਕਿਸਾਨ ਮਜ਼ਦੂਰ ਆ ਤੇ ਔਰਤਾਂ ਹੋ ਗਿਆ, ਉਹਨਾਂ ਦੀਆਂ 10-10 ਹਜ਼ਾਰ ਰੁਪਇਆ ਪੈਨਸ਼ਨ, ਐਸੇ ਤਰ੍ਹਾਂ ਨਾਲ ਹੋਰ ਖੁਦਕਸ਼ੀਆਂ ਵਾਲੇ ਮਾਮਲਿਆਂ ਨੂੰ ਲੈ ਕੇ ਪੂਰੀਆਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਨੂੰ ਲੈ ਕੇ 5 ਰੋਜ਼ਾ ਧਰਨਾ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਚੱਲੂਗਾ ਤੇ ਉਸ ਤੋਂ ਬਾਅਦ ਜੇ ਸਰਕਾਰ ਦੀ ਕੰਨ ਤੇ ਜੂੰ ਨਾ ਸਰਕੀ ਤਾਂ ਫਿਰ ਅਸੀਂ ਚੰਡੀਗੜ੍ਹ ਵੱਲ ਵੀ ਬਹੀਵੀਆਂ ਘੱਤਾਂਗੇ ਤੇ ਉੱਥੇ ਪੱਕਾ ਮੋਰਚਾ ਲਾ ਕੇ ਮੰਗਾਂ ਮਨਾ ਕੇ ਲੈ ਕੇ ਆਵਾਂਗੇ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬਾ ਕਮੇਟੀ ਦੇ ਸੱਦੇ ਤੇ ਮਾਨਸਾ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜਾ 5 ਰੋਜ਼ਾ ਧਰਨਾ ਦੇ ਰਹੇ ਹਾਂ। ਇਸ ਧਰਨੇ ਦਾ ਜਿਹੜਾ ਮਨੋਰਥ ਹੈ, ਉਹ ਇਹ ਹੈ ਕਿ Punjab ਸਰਕਾਰ ਵੱਲੋਂ ਜੋ ਵਾਅਦੇ ਕਰਕੇ ਆਪਣੀ ਸੱਤਾ ਦੀ ਕੁਰਸੀ ਸੰਭਾਲੀ ਸੀ, ਉਹ ਵਾਅਦੇ ਆ ਜਿਹੜੇ ਉਹ ਉਹਨੇ ਪੂਰੇ ਨਹੀਂ ਕੀਤੇ। ਉਹ ਸੱਤਾ ਚ ਆਉਣ ਵੇਲੇ ਉਸਨੇ ਕਿਹਾ ਸੀ ਕਿ ਮੈਂ ਕਿਸਾਨ ਦੇ ਹੱਕ ਦੀ ਜਿਹੜੀ ਖੇਤੀ ਨੀਤੀ ਬਣਾਊਂਗਾ, ਜਿਹਦੇ ਨਾਲ ਕਿਸਾਨ ਆ ਜਿਹੜੇ ਉਹ ਖੁਸ਼ਹਾਲ ਹੋ ਜਾਣਗੇ। ਪਰ 1.5 ਸਾਲ ਹੋ ਗਿਆ, ਸਾਡੀ ਜਥੇਬੰਦੀ ਵੱਲੋਂ ਖੇਤੀ ਨੀਤੀ ਬਣਾਉਣ ਲਈ ਇੱਕ ਖਰੜਾ ਦਿੱਤਾ ਗਿਆ ਸੀ, ਉਹ ਤੇ ਹਜੇ ਤੱਕ ਉਹਨੇ ਪੂਰਾ ਅਮਲ ਨਹੀਂ ਕੀਤਾ ਤੇ ਨਾ ਹੀ ਕੋਈ ਆਪਦੇ ਤੌਰ ਤੇ ਵੀ ਕੋਈ ਖੇਤੀ ਨੀਤੀ ਬਣਾਈ ਹੈ, ਜਿਹਦੇ ਤਹਿਤ ਅਸੀਂ ਇਹ ਪਹਿਲਾਂ ਉਹਨੂੰ ਮਤਲਬ ਚੇਤਾਵਨੀ ਦਿੱਤੀ ਸੀ ਕਿ ਇਹ ਖੇਤੀ ਨੀਤੀ ਜਲਦੀ ਬਣਾਈ ਦਿੱਤੀ ਜਾਵੇ, ਜੇਕਰ ਨਾ ਬਣਾਈ ਤਾਂ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ 5 ਰੋਜ਼ੇ ਧਰਨੇ ਦੇਵਾਂਗੇ। ਜੇਕਰ ਇਹ 5 ਰੋਜ਼ੇ ਧਰਨਿਆਂ ਨਾਲ ਵੀ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸੂਬਾ ਕਮੇਟੀ ਵੱਲੋਂ ਜੋ ਫੈਸਲਾ ਕਰਕੇ ਅਗਲਾ ਐਲਾਨ ਕੀਤਾ ਜਾਊਗਾ, ਉਹਦੇ ਤਹਿਤ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਅਗਲਾ ਐਕਸ਼ਨ ਕਰਾਂਗੇ। ਤੇ ਅੱਜ ਜਿਹੜਾ ਇਹ ਧਰਨੇ ਦਾ ਪਹਿਲਾ ਦਿਨ ਹੈ ਤੇ ਪੂਰੀ ਗਿਣਤੀ ਦੇ ਵਿੱਚ ਕਿਸਾਨ ਆ ਰਹੇ ਨੇ। 5 ਦਿਨ ਇਹ ਲਗਾਤਾਰ ਹੈ ਜਿਹੜਾ ਦਿਨ ਰਾਤ 5 ਰੋਜ਼ਾ ਧਰਨਾ ਚੱਲੂਗਾ।